ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਬਾਕੀ ਅਸੀਂ ਗੱਲ ਇੱਕ ਕਰਨ ਲੱਗੇ ਹਾਂ ਮੁੱਦੇ ਤੇ ਕਿ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਨੇਹਾ ਤੇ ਸੁਨੇਹਾ ਨੂੰ। ਸੋ ਬਹੁਤ ਸਾਰੇ ਕਮੈਂਟ ਆਏ ਆ ਕਿ ਬਹੁਤ ਸੋਹਣੀ ਵੀਡੀਓ ਮਤਲਬ ਬਣੀ ਆ, ਤੇ ਕੋਸ਼ਿਸ਼ ਕੀਤੀ ਸੀ ਮਤਲਬ ਜੋ ਜੋ ਭੈਣ ਨਾਲ ਹੋਇਆ, ਬਟ ਅਸੀਂ ਪ੍ਰੋਪਰ ਉਹ ਚੀਜ਼ ਵਿਖਾ ਵੀ ਨਹੀਂ ਸਕਦੇ। ਤੇ ਦੂਸਰੇ ਨੰਬਰ ਤੇ ਕੋਸ਼ਿਸ਼ ਕੀਤੀ ਸੀ ਕਿ ਜਿਸ ਤਰ੍ਹਾਂ ਉਹਦੇ ਭੈਣ ਨਾਲ ਹੋਇਆ ਤੇ ਆਪਣੇ ਵੱਲੋਂ ਥੋੜਾ ਜਿਹਾ ਅਸੀਂ ਐਫਰਟ ਜ਼ਰੂਰ ਕੀਤਾ। ਸੋ ਬਾਕੀ ਤੁਹਾਡੇ ਜੋ ਕਮੈਂਟ ਆਏ ਸੀ, ਬਹੁਤ ਵਧੀਆ ਕਮੈਂਟ ਆਏ ਸੀ, ਤੁਸੀਂ ਸਾਰਿਆਂ ਨੇ ਬੜਾ ਵਧੀਆ ਐਪਰੀਸ਼ੀਏਟ ਕੀਤਾ। ਤੇ ਬਾਕੀ ਕਈਆਂ ਦੇ ਕਮੈਂਟ ਇਹ ਆਏ ਸੀ ਕਿ ਤੁਸੀਂ ਮਤਲਬ ਇਸ ਵੀਡੀਓ ਨੂੰ ਰੋਕੋ ਨਾ। ਤੇ ਕੱਲ ਹੀ ਆਪਾਂ ਇੱਕ ਵੀਡੀਓ ਆਪਣੇ ਜੋ ਪੇਕੇ ਘਰ ਨੂੰ ਪਹਿਲ, ਜਿਹੜੀ ਸਾਡੀ ਬੀਜੀ ਨਾਲ ਸੀ ਮੂਵੀ, ਉਹ ਅਸੀਂ ਅਪਲੋਡ ਕੀਤੀ ਤੇ ਉਹ ਵੀ ਚਲੋ ਤੁਸੀਂ ਉਹਨੂੰ ਤੁਸੀਂ ਬੜਾ ਮਾਣ ਸਤਿਕਾਰ ਦਿੱਤਾ। ਤੇ ਬਾਕੀ ਇਦਾਂ ਕਿ ਹੁਣ ਤੁਹਾਡੀ ਆਪਾਂ ਰਾਏ ਲੈਣ ਲੱਗੇ ਹਾਂ। ਸੋ ਸਾਰੇ ਜਾਣੇ ਮਤਲਬ ਜ਼ਰੂਰ ਆਪਣੇ ਕਮੈਂਟ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ ਕਿ ਆਪਾਂ neha da suneha next ਸ਼ੁਰੂ ਕਰੀਏ ਕਿ ਨਾ ਕਰੀਏ। ਠੀਕ ਹੈ ਜੀ। ਵੈਸੇ ਸਾਡਾ ਪਾਰਟ ਆਪਾਂ ਲਗਭਗ ਰੈਡੀ ਕਰ ਰਹੇ ਹਾਂ, ਤੇ ਜੇ ਤੁਹਾਡੀ ਇਜਾਜ਼ਤ ਹੁੰਦੀ ਆ ਤੇ ਆਪਾਂ ਉਹ ਪਾਰਟ ਮਤਲਬ ਅਪਲੋਡ ਕਰ ਦਈਏ। ਸੋ ਸਾਰੇ ਜਾਣੇ ਪਲੀਜ਼ ਕਮੈਂਟ ਜ਼ਰੂਰ ਕਰਿਓ।
ਨਹੀਂ, ਉਹ ਤੇ ਅਪਲੋਡ ਕਰਾਂਗੇ, ਅੱਗੇ ਤੋਂ ਦੱਸਿਓ ਕਿ ਕੰਟੀਨਿਊ ਰੱਖੀਏ ਕਿ ਨਾ।
ਹਾਂ, ਇਦਾਂ ਕਰ ਸਕਦੇ ਹਾਂ ਕਿ ਜਾਂ ਤੇ ਆਪਾਂ ਐਪੀਸੋਡ ਉਹ ਅਪਲੋਡ ਕਰ ਦਈਏ ਤੇ ਉਹ ਦੇਖ ਕੇ ਤੁਸੀਂ ਦੱਸਿਓ ਕਿ ਮਤਲਬ ਨੈਕਸਟ ਪਾਰਟ ਆਪਾਂ ਅਪਲੋਡ ਕਰੀਏ ਕਿ ਨਹੀਂ ਕਰੀਏ, ਕੰਟੀਨਿਊ ਕਰੀਏ ਕਿ ਨਾ ਕਰੀਏ। ਠੀਕ ਆ। ਸੋ ਪਲੀਜ਼ ਅਸੀਂ ਮਤਲਬ ਤੁਹਾਡੀ ਰਾਏ ਲੈਣ ਲੱਗੇ ਆ। ਸੋ ਆਪਣੀ ਰਾਏ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਸਾਡੇ ਨਾਲ ਸਾਂਝੀ ਕਰਿਓ, ਹਨਾ। ਤੇ ਬਾਕੀ ਰੀਜ਼ਨ ਕੀ ਹੈ ਕਿ ਮਿਹਨਤ ਬਹੁਤ ਲੱਗਦੀ ਹੈ ਸਾਡੀ ਵੀਡੀਓ ਬਣਾਉਣ ਦੇ ਵਿੱਚ, ਤੇ ਬਹੁਤ ਤੁਸੀਂ ਸਾਰਿਆਂ ਨੇ ਮਤਲਬ ਪਿਆਰ ਦਿੱਤਾ ਸਾਡੀਆਂ ਵੀਡੀਓਜ਼ ਨੂੰ, ਤੇ neha da suneha ਨੂੰ ਇੱਕ ਤੁਸੀਂ ਮਤਲਬ ਸਮਝ ਲਓ ਕਿ ਵਧੀਆ ਤਰੀਕੇ ਨਾਲ ਸਾਰਿਆਂ ਨੇ ਉਹਨੂੰ ਦੇਖਿਆ ਤੇ ਬਹੁਤ ਵਧੀਆ ਤਰੀਕੇ ਨਾਲ ਮਤਲਬ ਸਾਡਾ ਸਾਥ ਵੀ ਤੁਸੀਂ ਦਿੱਤਾ। ਤੁਸੀਂ ਹੁਣ ਕਮੈਂਟ ਜ਼ਰੂਰ ਕਰਿਓ ਕਿ ਆਪਾਂ ਹੁਣ ਆਹ ਵੀਡੀਓ ਪੈ ਜਾਣੀ ਹੈ। ਵੈਸੇ neha da suneha ਦਾ ਜਿਹੜਾ ਐਪੀਸੋਡ ਆ, ਕਿੰਨਾ ਪਾਰਟ ਪਾਇਆ ਸੀ ਆਪਾਂ?
ਤਿੰਨ ਪਾਰਟ ਪਾਏ, ਹੁਣ ਫੋਰਥ ਪੈਣਾ।
ਤਿੰਨ ਹੋ ਗਏ ਸਾਡੇ ਪਾਰਟ ਤੇ ਚੌਥਾ ਪਾਰਟ ਆਪਾਂ ਅਪਲੋਡ ਕਰਨ ਲੱਗੇ ਆ। ਤੇ ਜਿਹੜਾ ਪੰਜਵਾਂ ਆਪਾਂ ਉਸ ਤੋਂ ਬਾਅਦ ਅਪਲੋਡ ਕਰੀਏ ਜਾਂ ਨਾ ਕਰੀਏ ਜਾਂ ਕੋਈ ਹੋਰ ਸੀਰੀਜ਼ ਸ਼ੁਰੂ ਕਰੀਏ, ਹਾਂ, ਉਹ ਤੁਹਾਡੇ ਤੇ ਡਿਪੈਂਡ ਆ ਸਾਰਾ ਕੁਝ, ਹੈ ਨਾ।
ਇਹ ਇਹਨਾਂ ਤੇ ਡਿਪੈਂਡ ਆ।
ਸੋ ਇਸ ਕਰਕੇ ਪਲੀਜ਼ ਸਾਰੇ ਕਮੈਂਟ ਜ਼ਰੂਰ ਕਰਿਓ ਕਿ ਆਪਾਂ ਹੁਣ ਪੰਜਵਾਂ ਪਾਰਟ ਉਹਦਾ neha da suneha ਕਰੀਏ ਕਿ ਨਾ ਕਰੀਏ, ਹੈ ਨਾ। ਸੋ ਇਸ ਕਰਕੇ ਆਪਾਂ ਚੌਥਾ ਪਾਰਟ ਹੁਣ ਅਪਲੋਡ ਕਰਨ ਲੱਗੇ ਆ ਤੇ ਕੱਲ ਨੂੰ ਆਪਾਂ ਕਰ ਦਾਂਗੇ। ਵੈਸੇ ਕੋਸ਼ਿਸ਼ ਹੋਊਗੀ ਕਿ ਕੱਲ੍ਹ ਨੂੰ ਆਪਾਂ ਕਰ ਦਾਂਗੇ ਚੌਥਾ ਪਾਰਟ, ਤੇ ਕਿਉਂਕਿ ਆਪਾਂ ਸ਼ੂਟ ਚੱਲ ਰਿਹਾ ਸਾਡਾ। ਤੇ ਹੁਣ ਇਸ ਪਾਰਟ ਦੇ ਵਿੱਚ ਮਤਲਬ ਲਾਸਟ ਤੁਸੀਂ ਦੇਖਿਆ ਸੀ ਤੀਜੇ ਪਾਰਟ ਦੇ ਵਿੱਚ ਕਿ ਜਿਸ ਤਰ੍ਹਾਂ ਨੇਹਾ ਨੂੰ ਮਤਲਬ
ਬਾਕੀ ਮਤਲਬ ਸਾਰੇ ਜਾਣੇ ਦੇਖੋਗੇ ਕੰਟੀਨਿਊ, ਜਿਨ੍ਹਾਂ ਨੇ ਫੋਰਥ ਪਾਰਟ ਹੀ ਪਹਿਲੀ ਵਾਰੀ ਦੇਖਣਾ ਵਾ, ਉਹ ਵੀ ਫਸਟ ਤੋਂ ਦੇਖੋਗੇ, ਤੁਹਾਨੂੰ ਸਟੋਰੀ ਤਾਂ ਸਮਝ ਆਣੀ ਹੈ। ਮਤਲਬ ਕੋਸ਼ਿਸ਼ ਇਹ ਕਰਿਓ ਕਿ ਜਿਨ੍ਹਾਂ ਨੇ ਤੇ ਥਰਡ ਤੱਕ ਦੇਖ ਲਿਆ ਉਹ ਫੋਰਥ ਦੇਖਣ, ਜਿਨ੍ਹਾਂ ਨੇ ਫੋਰਥ ਪਹਿਲੀ ਵਾਰੀ ਦੇਖਣਾ ਉਹ ਫਸਟ ਤੋਂ ਜਾ ਕੇ ਦੇਖਣ।
ਸੋ ਮਤਲਬ ਜਿਨ੍ਹਾਂ ਨੇ ਨਵੇਂ ਸਿਰੇ ਤੋਂ ਸ਼ੁਰੂ ਕਰਨੀ, ਪਹਿਲੇ ਪਾਰਟ ਤੋਂ ਦੇਖਿਓ, ਤਾਂ ਤੁਹਾਨੂੰ ਸਟੋਰੀ ਸਮਝ ਆਉਣੀ ਹੈ।
ਤੇ ਸਟੋਰੀ ਬਣੀ ਬਹੁਤ ਸੋਹਣੀ ਹੈ, ਇਮੋਸ਼ਨਲ ਹੈ, ਤੇ ਮਤਲਬ ਇਹ ਹੈ ਕਿ ਧੀਆਂ ਤੇ ਬਣੀ ਹੈ ਕਿ ਧੀਆਂ ਨਾਲ ਜੋ ਕੁਝ ਹੋ ਰਿਹਾ ਵਾ ਉਹਦੇ ਤੇ। ਜ਼ਰੂਰੀ ਨਹੀਂ ਸਾਡੀ ਨੇਹਾ ਭੈਣ ਨਾਲ, ਮਤਲਬ ਬਹੁਤ ਸਾਰੀ ਦੁਨੀਆ ਤੇ ਕੁੜੀਆਂ ਵਾ ਜਿਨ੍ਹਾਂ ਨਾਲ ਇਹ ਸਭ ਹੋ ਰਿਹਾ ਵਾ, ਹਨਾ। ਕੁਝ ਲੁਕੀਆਂ ਰਹਿੰਦੀਆਂ ਕਈਆਂ ਦੀਆਂ ਗੱਲਾਂ, ਕਈਆਂ ਦਾ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨਾਲ ਵਿਚਾਰੀਆਂ ਨਾਲ ਇਹ ਸਭ ਹੋਇਆ ਵਾ। ਮਤਲਬ ਇਹ ਕੋਸ਼ਿਸ਼ ਕਰਿਓ ਕਿ
ਨਹੀਂ, ਪਤਾ ਵੀ ਲੱਗਦਾ, ਪਰ ਐਕਚੁਅਲੀ ਕਈ ਵਿਚਾਰਿਆਂ ਕੋਲ ਨਾ ਰੱਬ ਵੱਲੋਂ ਇੰਨੀ ਕੁ ਸਹਿਣਸ਼ੀਲਤਾ ਹੁੰਦੀ ਹੈ ਕਿ ਵਿਚਾਰੀਆਂ ਨਾ ਮਤਲਬ ਸਹੀ ਜਾਂਦੀਆਂ ਵਾ, ਜੋ ਮਰਜ਼ੀ ਹੋ ਜਾਏ ਉਹਨਾਂ ਨੇ ਸਹਿਣਾ ਹੀ ਆ ਵਿਚਾਰੀਆਂ ਨੇ, ਤੇ ਉਹ ਮਤਲਬ ਆਪਣੀ ਜੂਨ ਕੱਟਣੀ ਆਈਆਂ।
ਮਤਲਬ ਕਹਿੰਦੇ ਹੁੰਦੇ ਆ ਕਿ ਦੁੱਖ ਸਹਿਣਾ ਵੀ ਇੱਕ ਪਾਪ ਹੈ, ਮਤਲਬ ਦੁੱਖ ਦੇਣਾ ਤੇ ਕਿਸੇ ਨੂੰ ਪਾਪ ਹੈ, ਪਰ
ਲੋੜ ਤੋਂ ਵੱਧ ਨਾ ਕੁੜੀਆਂ ਬਰਦਾਸ਼ਤ ਹੀ ਕਰੀ ਜਾਂਦੀਆਂ।
ਹਾਂ,
ਸਹਿਣਾ ਵੀ ਪਾਪ ਹੈ, ਸਹਿਣਾ ਵੀ ਨਹੀਂ ਚਾਹੀਦਾ ਮਤਲਬ ਇੰਨਾ।
ਸੋ ਮੈਂ ਗੱਲ ਕਰ ਰਿਹਾ ਸੀ ਕਿ ਜਿਹੜਾ ਚੌਥਾ ਪਾਰਟ ਸੀ ਨਾ, ਆਪਣਾ ਥਰਡ ਪਾਰਟ ਸੀ, ਉਹਦੇ ਵਿੱਚ ਆਪਾਂ ਮਤਲਬ ਤਰਨ ਨੂੰ, ਯਾਨੀ ਕਿ ਜੋ ਨੇਹਾ ਦਾ ਕਿਰਦਾਰ ਨਿਭਾ ਰਹੀ ਆ, ਇਹਨੂੰ ਅਸੀਂ ਮਤਲਬ ਉਹ ਜਿਹੜਾ ਫਿਲਮ ਦੇ ਵਿੱਚ ਜ਼ਹਿਰ ਖਵਾ ਦਿੱਤਾ ਹੋਇਆ, ਜਿੱਦਾਂ ਉਹ ਭੈਣ ਨੂੰ ਖਵਾਇਆ ਸੀ। ਹੁਣ ਉਸ ਤੋਂ ਅਗਲਾ ਪਾਰਟ ਜੋ ਉਹ ਭੈਣ ਨਾਲ ਹੋਇਆ, ਉਹ ਅਸੀਂ ਤੁਹਾਡੇ ਨਾਲ ਚੌਥੇ ਪਾਰਟ ਵਿੱਚ ਸਾਂਝਾ ਕਰਾਂਗੇ। ਸੋ ਸਾਰੇ ਜਣੇ ਪਲੀਜ਼ ਮਤਲਬ ਜ਼ਰੂਰ ਕਮੈਂਟ ਕਰਿਓ, ਕਿਉਂਕਿ ਇਹ ਵੀਡੀਓ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਤੁਹਾਡੀ ਅਸੀਂ ਰਾਏ ਲੈਣੀ ਆ, ਕਿਉਂਕਿ ਤੁਸੀਂ ਸਾਡਾ ਪਰਿਵਾਰ ਹੋ। ਕਿਉਂਕਿ ਬਹੁਤ ਸਾਰੇ ਕਮੈਂਟ ਆਏ ਸੀ ਕਿ ਤੁਸੀਂ ਇਸ ਵੀਡੀਓ ਨੂੰ ਨਾ ਰੋਕੋ, ਨਾ ਰੋਕੋ। ਸੋ ਅਸੀਂ ਡਿਸਾਈਡ ਇਹ ਕੀਤਾ ਕਿ ਜੇਕਰ ਤੁਹਾਨੂੰ ਚੌਥਾ ਪਾਰਟ ਤੁਸੀਂ ਉਸ ਨੂੰ ਪਿਆਰ ਦਿੰਦੇ ਹੋ, I think ਪਹਿਲਾ ਪਾਰਟ 31,000 ਤੋਂ ਪਲੱਸ ਹੋ ਚੁੱਕਾ ਵਾ, ਹਨਾ। ਸੋ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਅਗਰ ਇਹਨੂੰ ਵੀ ਤੁਸੀਂ ਉਦਾਂ ਹੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰੋਗੇ ਤੇ ਫਿਰ ਆਪਾਂ ਨੈਕਸਟ ਆਪਾਂ ਬਹੁਤ ਜਲਦੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਠੀਕ ਹੈ ਜੀ।
ਬਾਕੀ ਇਹ ਹੈ ਕਿ ਵੀਡੀਓ ਬਣਾਉਂਦੇ ਅਸੀਂ ਖੁਦ ਬੜਾ ਇਮੋਸ਼ਨਲ ਹੁੰਨੇ ਆ ਕਿ ਕੋਈ ਇਦਾਂ ਵੀ ਕਰ ਸਕਦਾ ਕਿਸੇ ਦੀ ਧੀ ਨਾਲ, ਹਨਾ। ਕੋਈ ਕਿੰਨੇ ਰੀਝਾਂ ਨਾਲ ਵਿਆਹੁੰਦਾ ਵਾ, ਹਨਾ, ਕਿੱਦਾਂ ਕਿੱਦਾਂ ਆਪਣੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਵੀ ਆਪਣੇ ਧੀਆਂ ਦੇ ਵਿਆਹ ਤੇ ਲਾ ਦਿੰਦਾ ਕਿ ਸਾਡੀ ਧੀ ਬਸ ਸੁਖੀ ਰਵੇ, ਹਨਾ। ਤੇ ਪਰ ਜਿਹਨੇ ਵੀ ਜੋ ਵੀ ਇਦਾਂ ਕਰਦਾ, ਬੜੀ ਮਾੜੀ ਗੱਲ ਹੈ।
ਮੈਨੂੰ ਤੇ ਨਾ ਰੋਲ ਕਰਦੇ ਹੋਣ ਡਿਆ ਵੀ ਸੱਚੀ ਇਦਾਂ ਦੀਆਂ ਹੁੰਦੀਆਂ ਆ ਸੱਸਾਂ ਜੋ ਮੈਂ ਕਰਦੀ ਪਈ ਆ।
ਹਾਂ ਹਾਂ, ਸੁਮਨ ਦੀਦੀ ਕਈ ਵਾਰੀ ਕਹੂਗੇ ਕਿ ਮੈਂ ਨਹੀਂ ਕਰਨਾ, ਮਤਲਬ ਕਿ
ਤੇ ਮੈਂ ਕਿਹਾ ਜਿਹਨੂੰ ਮਿਲਦੀਆਂ ਨਾ ਵਾਕਈ ਉਹਨਾਂ ਤੇ ਕੀ ਬੀਤਦੀ ਹੋਏਗੀ, ਕੁਛ ਨਹੀਂ ਪਤਾ।
ਮਤਲਬ ਮੈਂ ਤਾਂ ਇਹ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬੇਸ਼ੱਕ ਸ਼ੂਟ ਕਰਦੇ ਆ ਨਾ, ਪਰ ਜਦੋਂ ਆਪਾਂ ਸ਼ੂਟ ਕਰੀਦਾ ਨਾ, ਤਾਂ ਇੱਕ ਵਾਰੀ ਮਤਲਬ ਉਹ ਜਿਹੜਾ ਇੱਕ ਰੋਲ ਹੁੰਦਾ, ਕਿਰਦਾਰ ਹੁੰਦਾ, ਉਹ ਸਾਨੂੰ ਉਹਦੇ 'ਚ ਖੁੱਭਣਾ ਪੈਂਦਾ। ਤੇ ਜਦੋਂ ਆਪਾਂ ਉਸ ਚੀਜ਼ ਨੂੰ ਆਪਣਾ ਪ੍ਰੈਕਟੀਕਲੀ ਕਰਦੇ ਨਾ, ਤੇ ਬੜਾ ਹੀ ਟਫ ਹੁੰਦਾ ਕਿ ਵਾਕਿਆ ਵੀ ਕਿੱਦਾਂ ਮਤਲਬ ਉਹਦੇ ਨਾਲ ਉਸ ਟਾਈਮ ਵਿਚਾਰੀ ਨੇ ਉਸ ਚੀਜ਼ ਦਾ ਸਫ਼ਰ ਕੀਤਾ ਹੋਊਗਾ।
ਪਲੀਜ਼ ਸਾਰੇ ਜਾਣੇ ਚੌਥਾ ਪਾਰਟ ਵੇਖ ਕੇ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ ਕਿ ਉਹ ਪਾਰਟ ਤੁਹਾਨੂੰ ਕਿਵੇਂ ਦਾ ਲੱਗਾ। ਤੁਹਾਡੇ ਕਮੈਂਟ ਹੀ ਜਿਹੜੇ ਸਾਡਾ ਹੌਸਲਾ ਵਧਾਉਂਦੇ ਆ ਤੇ ਸਾਨੂੰ ਇਹਦੇ ਨਾਲ ਹੀ ਇੱਕ ਮੋਟੀਵੇਸ਼ਨ ਮਿਲਦਾ ਵਾ ਤੇ ਸਾਨੂੰ ਇਹ ਪਤਾ ਲੱਗੂ ਤੁਸੀਂ ਅੱਗੇ ਵੇਖਣਾ ਚਾਹੁੰਦੇ ਜੇ ਸੀਡੀ ਨੂੰ ਜਾਂ ਨਹੀਂ ਵੇਖਣਾ ਚਾਹੁੰਦੇ, ਤੁਹਾਨੂੰ ਕਿਵੇਂ ਦਾ ਲੱਗਾ। ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜਿਹੜੇ ਥਰਡ ਪਾਰਟ ਤੇ ਤੁਹਾਡੇ ਕਮੈਂਟ ਆਏ ਆ ਨਾ, ਉਹਨਾਂ ਦਾ ਕਰਕੇ ਹੀ ਅਸੀਂ ਫੋਰਥ ਪਾਰਟ ਜਿਹੜਾ ਅੱਗੇ ਸ਼ੁਰੂ ਕੀਤਾ ਵਾ।
ਮਤਲਬ ਕਹਿਣ ਦਾ ਭਾਵ ਹੈ ਕਿ ਤੁਹਾਡੀ ਚੋਇਸ ਸੀ,
ਤੁਹਾਡੀ ਰਾਏ ਜਿਹੜੀ ਸਾਡੇ ਲਈ ਬਹੁਤ ਮਾਇਨੇ ਰੱਖਦੀ ਆ।
ਹਾਂ, ਸੋ ਸਾਰੇ ਜਣੇ ਪਲੀਜ਼ ਜ਼ਰੂਰ ਕਮੈਂਟ ਕਰਿਓ। ਇਹ ਖਾਸ ਤੁਹਾਡੀ ਰਾਏ ਲੈਣ ਵਾਸਤੇ ਹੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ।
ਬਾਕੀ ਜਿਹੜੀਆਂ ਇਹ ਵੀਡੀਓ ਵਾ ਨਾ, ਇਹ ਵੀਡੀਓ ਮਤਲਬ ਇੱਕ ਕੋਈ ਫਨੀ ਜਾਂ ਕੋਈ ਕਿੱਦਾਂ ਨਹੀਂ ਆ। ਇਹ ਵੀਡੀਓ ਅੱਜ ਕੱਲ੍ਹ ਹਰ ਇੱਕ ਇੱਕ ਘਰ ਛੱਡ ਕੇ ਨਾ ਦੂਸਰੇ ਘਰ ਦੀ ਇਹ ਕਹਾਣੀ ਆ, ਇੱਕ ਘਰ ਛੱਡ ਕੇ ਦੂਸਰੇ ਘਰ ਦੀ ਇਹ ਕਹਾਣੀ ਆ। ਕਿਸੇ ਦੀ ਗੱਲ ਬਾਹਰ ਆਉਂਦੀ ਆ, ਕਿਸੇ ਦੀ ਨਹੀਂ ਆਉਂਦੀ, ਕੋਈ ਅੰਦਰੇ ਅੰਦਰ ਜਰ ਜਾਂਦਾ।
ਬਾਕੀ ਗੱਲ ਹਾਂ ਉਹੀ, ਮਤਲਬ ਜ਼ਰੂਰੀ ਨਹੀਂ ਕਿ ਹਰ ਕੋਈ ਉਹ ਧੀਆਂ ਨੂੰ ਮਾਰ ਹੀ ਦਿੰਦਾ ਆਪਣੀਆਂ ਨੂੰਹਾਂ ਨੂੰ, ਕੋਈ ਮਤਲਬ ਜੀਂਦਿਆਂ ਨੂੰ ਵੀ ਮਾਰਿਆ ਵਾਂਗੂ ਰੱਖਿਆ ਵਾ।
ਹਾਂ, ਕਈ ਮਰਦੀਆਂ ਨਹੀਂ ਆ, ਕਈ ਜੀਂਦੀਆਂ ਹੀ ਲਾਸ਼ਾਂ ਬਣ ਕੇ ਤੁਰੀਆਂ ਫਿਰਦੀਆਂ ਵਾ, ਇਹ ਟੌਰਚਰ ਹੀ ਆ।
ਟੌਰਚਰ ਹੀ ਏਦਾਂ ਦਾ ਵਾ ਕਿ ਉਹ ਮਰਨ ਬਰੋਬਰ ਹੀ ਆ।
ਹਾਂ, ਹਰੇ ਕੋਈ ਜਿਹੜਾ ਵਾ ਨਾ ਜ਼ਿੰਦਗੀ ਜੀਂਦਾ ਵਾ, ਕਿਸੇ ਨੂੰ ਫੋਲ ਕੇ ਵੇਖੋ, ਉਹਨੂੰ ਪਤਾ ਲੱਗੂਗਾ ਕਿਵੇਂ ਆ ਕਿਵੇਂ ਨਹੀਂ ਆ। ਤੇ ਇਸ ਕਰਕੇ ਥੋੜਾ ਜਿਹਾ ਮਤਲਬ ਸਾਨੂੰ ਸਿੱਖਣਾ ਵੀ ਚਾਹੀਦਾ ਵਾ, ਸਿੱਖ ਵੀ ਮਿਲਦੀ ਆ ਕਿ ਸਾਨੂੰ ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੀਦਾ, ਜਾਂ ਕਿੱਦਾਂ ਜਿਵੇਂ ਦੀਆਂ ਸਾਡੀਆਂ ਧੀਆਂ ਵਾ ਉਵੇਂ ਦੀਆਂ ਜਿਹੜੀਆਂ ਆਪਾਂ ਲੈ ਕੇ ਆਉਂਦੇ ਆ ਉਹ ਵੀ ਤਾਂ ਕਿਸੇ ਦੀਆਂ ਧੀਆਂ ਹੀ ਹੁੰਦੀਆਂ।
ਸੋ ਮੈਂ ਨਾ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ, ਮੇਰੇ ਯਾਦ ਆ ਰਿਹਾ ਮੈਨੂੰ ਕਿ ਫਸਟ ਪਾਰਟ ਦੇ ਵਿੱਚ ਪਤਾ ਨਹੀਂ ਕਈਆਂ ਨੇ ਕਮੈਂਟ ਕੀਤੇ ਕਿ ਤੁਸੀਂ ਇਹ ਕੀ ਮਤਲਬ ਸ਼ੁਰੂ ਕਰ ਲਿਆ ਜੀ, ਤੁਸੀਂ ਮਤਲਬ ਮੁੱਦਾ ਚੱਕ ਲਿਆ ਵਾ, ਮਤਲਬ ਕਿਉਂ ਕਰ ਰਹੇ ਹੋ, ਜਿਹਦੇ ਨਾਲ ਹੋਈ ਆ ਉਹਦੇ ਘਰਦਿਆਂ ਨੂੰ ਪੁੱਛੋ, ਇਹ ਇਦਾਂ ਕਰਕੇ ਉਹ ਕਰਕੇ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਦੇਖੋ ਪਤਾ ਕੀ ਆ, ਸਾਨੂੰ ਕੋਈ ਉੱਦਾਂ ਦਾ ਲਾਲਚ ਨਹੀਂ ਕਿ ਹੈਗਾ, ਬਟ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਉਹ ਭੈਣ ਨਾਲ ਜੋ ਹੋਇਆ ਕਮ ਸੇ ਕਮ ਲੋਕਾਂ ਤੱਕ ਤੇ ਉਹ ਆਵਾਜ਼ ਪਹੁੰਚੇ, ਉਹਨਾਂ ਦਾ ਦਰਦ ਪਹੁੰਚੇ, ਹੈ ਨਾ। ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਜਿਹੜੀਆਂ ਨਿਊਜ਼ ਆਉਂਦੀਆਂ ਵਾ, ਮਤਲਬ ਇੱਕ ਤੋਂ ਇੱਕ ਨਿਊਜ਼ ਆ ਰਹੀ ਆ, ਸੋ ਵੱਧ ਤੋਂ ਵੱਧ ਨਿਊਜ਼ ਵੱਧ ਤੋਂ ਹਫਤਾ ਚੱਲੂਗੀ, 2 ਹਫਤਾ ਚੱਲੂਗੀ, ਬਸ ਇਸ ਤੋਂ ਬਾਅਦ ਉਹ ਕਿੱਸਾ ਹੀ ਖਤਮ ਕਰ ਦਿੰਦੇ ਆ। ਕਿਉਂਕਿ ਕਲਯੁੱਗ ਆ, ਇਹਦੇ ਵਿੱਚ ਕੁਛ ਨਾ ਕੁਛ ਅੱਗੇ ਤੋਂ ਅੱਗੇ ਆਈ ਜਾ ਰਿਹਾ ਹੈ ਨਾ, ਕੋਈ ਨਾ ਕੋਈ ਘਟਨਾਵਾਂ ਹੋਈ ਜਾ ਰਹੀਆਂ। ਸੋ ਮਤਲਬ ਅਸੀਂ ਮੇਨ ਸਾਡਾ ਮੁੱਦਾ ਸੀ ਵੀਡੀਓ ਬਣਾਉਣ ਦਾ ਕਿ ਦੇਖੋ ਉਹਨਾਂ ਦੇ ਘਰ ਮਤਲਬ ਜਿੱਦਾਂ ਨੇਹਾ ਹੋਣਾ ਜਾਂ ਉਹਨਾਂ ਦੇ ਸਹੁਰਿਆਂ ਦੇ ਘਰ ਜੋ ਐਕਚੁਅਲ 'ਚ ਹੁੰਦਾ ਰਿਹਾ ਨਾ, ਉਹ ਨਿਊਜ਼ 'ਚ ਉਸ ਤਰੀਕੇ ਨਾਲ ਨਹੀਂ ਦੱਸ ਪਾਉਂਦੇ, ਹੈ ਨਾ। ਸਿਰਫ ਉਹ ਬਕਾਇਦਾ ਗੱਲ ਹੀ ਮਤਲਬ ਗੱਲਾਂ ਦੇ ਤੌਰ ਤੇ ਉਹ ਸਾਰਾ ਸਾਂਝਾ ਕਰਦੇ ਆ। ਸਾਡੀ ਕੋਸ਼ਿਸ਼ ਇਹ ਹੈ ਕਿ ਆਪਾਂ ਉਸ ਚੀਜ਼ ਨੂੰ ਰਿਐਲਿਟੀ ਆਪਾਂ ਸ਼ੂਟ ਕਰਕੇ ਇੱਕ ਵੀਡੀਓ ਬਣਾ ਕੇ ਤੁਹਾਡੇ ਤੱਕ ਉਸ ਚੀਜ਼ ਨੂੰ ਪਹੁੰਚਾਈਏ। ਸੋ ਇਸ ਕਰਕੇ ਉਹ ਜਿਹੜੀ ਭੈਣ ਨੂੰ ਥੋੜਾ ਜਿਹਾ ਇਨਸਾਫ ਛੇਤੀ ਮਿਲੇ, ਸੋ ਇਸ ਕਰਕੇ ਆਪਾਂ ਉੱਤੇ ਥੋੜਾ ਯਤਨ ਕਰੀਦਾ। ਸੋ ਪਲੀਜ਼ ਮਤਲਬ ਨਾ ਮੈਂ ਆਪਣੇ ਵੇਖਣ ਵਾਲਿਆਂ ਨੂੰ ਇਹ ਕਹੂੰਗਾ ਵੀ ਇਸ ਨੂੰ ਨਾ ਪਲੀਜ਼ ਤੁਸੀਂ ਪੋਜ਼ਿਟਿਵਿਟੀ ਨਾਲ ਲਓ, ਨੈਗੇਟਿਵਿਟੀ ਨਾਲ ਨਾ ਲਓ, ਠੀਕ ਆ?
ਪਲੀਜ਼ ਉਹਦੇ ਵਿੱਚ ਜਿਹੜੀ ਨੈਗੇਟਿਵਿਟੀ ਨੇ, ਇਹ ਸਾਡੇ ਮਾਈਂਡ ਦੀ ਸੋਚ ਆ ਕਿ ਆਪਾਂ ਆਪਣੇ ਮਾਈਂਡ ਨੂੰ ਕਿੱਥੇ ਸੈੱਟ ਕਰਨਾ ਵਾ, ਆਪਾਂ ਇਹਨੂੰ ਨੈਗੇਟਿਵ ਸੋਚਣਾ ਜਾਂ ਪੋਜ਼ਿਟਿਵ ਸੋਚਣਾ।
ਹਾਂ ਬਿਲਕੁਲ।
ਹੋ ਸਕਦਾ ਕਿਸੇ ਵੇਲੇ ਕਿਸੇ ਦੇ ਦਿਮਾਗ 'ਚ ਨੈਗੇਟਿਵ ਸੋਚ ਆਈ ਹੈ ਨਾ, ਉਹ ਵੀਡੀਓ ਵੇਖ ਕੇ ਉਹਨੂੰ ਆਪਣੇ ਆਪ 'ਚ ਤਰਸ ਆ ਗਿਆ ਹੋਵੇ, ਉਹ ਪੋਜ਼ਿਟਿਵ ਸੋਚਣ ਲੱਗ ਜੇ।
ਮਨਦੀਪ, ਉਹ 'ਚ ਨਾ ਕਈ ਵਾਰੀ ਇਹ ਵੀ ਇਦਾਂ ਹੁੰਦਾ ਕਿ ਕਈਆਂ ਨੇ ਕਮੈਂਟ ਕੀਤੇ ਸੀ ਉਦਾਂ, ਬਟ ਸਾਡੇ ਕਈ ਵਿਊਅਰਸ ਇਦਾਂ ਦੇ ਹੈਗੇ ਆ ਜਿਹੜੇ ਰੈਗੂਲਰ ਸਾਨੂੰ ਸ਼ੁਰੂਆਤ ਤੋਂ ਦੇਖ ਰਹੇ ਆ, ਉਹਨਾਂ ਨੇ ਉਹਨਾਂ ਦਾ ਰਿਪਲਾਈ ਦਿੱਤਾ, ਸਾਨੂੰ ਦੇਣ ਦੀ ਲੋੜ ਹੀ ਨਹੀਂ ਪਈ, ਹੈਨਾ?
ਹਾਂਜੀ। ਹਾਂਜੀ। ਲੋੜ ਨਹੀਂ ਪਈ, ਸਹੀ ਗੱਲ ਆ, ਹਾਂ।
ਉਹਨਾਂ ਨੇ ਖੁਦ ਰਿਪਲਾਈ ਦਿੱਤਾ ਵੀ ਨਹੀਂ, ਤੁਸੀਂ ਇੱਥੇ ਗਲਤ ਹੋ, ਉਹ ਸਹੀ ਕਰ ਰਹੇ ਆ। ਸੋ ਸਾਨੂੰ ਇਸ ਗੱਲ ਦੀ ਬੜਾ ਮਤਲਬ ਮਨ ਨੂੰ ਸ਼ਾਂਤੀ ਮਿਲਦੀ, ਖੁਸ਼ੀ ਮਿਲਦੀ ਆ ਕਿ ਸਾਡੇ ਸਪੋਰਟਰ ਹੈਗੇ ਆ, ਮਤਲਬ ਹੈ ਨਾ, ਜਿਹੜੇ ਉਹਨਾਂ ਨੂੰ ਰਿਪਲਾਈ ਕਰਦੇ ਆ।
ਹਾਂਜੀ।
ਰਿਪਲਾਈ ਵੀ ਉਹ ਕਰਦੇ ਆ ਜਿਹੜੇ ਮਤਲਬ ਜਿਹੜੇ ਸਾਡੇ ਅੱਜ ਤੱਕ ਨਹੀਂ, ਜਿਨ੍ਹਾਂ ਨੇ ਸਾਡਾ ਕਨਸੈਪਟ ਵੇਖਿਆ, ਕਿਉਂਕਿ YouTube recommend ਕਰਦਾ ਉਸ ਚੀਜ਼ ਨੂੰ। ਸੋ ਜਿਹੜੇ ਸਾਡੇ ਨਾਲ ਨਹੀਂ ਜੁੜੇ, ਉਹਨਾਂ ਨੂੰ ਮਤਲਬ ਥੋੜਾ ਜਿਹਾ ਆਊਟ ਲੱਗੂਗਾ, ਬਟ ਜਿਹੜੇ ਸਾਡੇ ਨਾਲ ਸ਼ੁਰੂ ਤੋਂ ਜੁੜੇ ਆ, ਉਹ ਸਾਡੇ ਲਈ ਮਤਲਬ ਸਟੈਂਡ ਲੈਂਦੇ ਆ, ਕਿਉਂਕਿ ਸਾਡਾ YouTube ਤੋਂ ਜਿੰਨੇ ਵੀ ਸਾਡੇ ਵਿਊਅਰ ਆਪਣੇ ਆ, ਸਬਸਕ੍ਰਾਈਬਰ ਆ, ਉਹ ਸਾਡੀ ਫੈਮਿਲੀ ਆ, ਤੋਂ ਸਾਡਾ ਸਾਥ ਦਿੰਦੇ ਆ ਕਿਉਂਕਿ
ਬਾਕੀ ਹਰ ਇੱਕ ਸਿੱਕੇ ਦੇ ਦੋ ਪਹਿਲੂ ਆ, ਉਹਨੂੰ ਕਿਹੜੀ ਨਜ਼ਰ ਨਾਲ ਵੇਖਣਾ ਇਹ ਸਾਡੇ ਤੇ ਡਿਪੈਂਡ ਕਰਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ, ਆਪਾਂ ਉਹਨੂੰ ਨੈਗੇਟਿਵਲੀ ਲੈਣਾ ਜਾਂ ਪੋਜ਼ਿਟਿਵਲੀ ਲੈਣਾ।
ਸੋ ਸਾਰੇ ਜਣੇ ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ, ਕਿਉਂਕਿ ਇਹ ਖਾਸ ਕਰਕੇ ਮੈਂ ਦੁਬਾਰਾ ਤੁਹਾਨੂੰ ਕਹਿ ਰਿਹਾ ਕਿ ਇਹ ਵੀਡੀਓ ਇਸ ਲਈ ਆਪਾਂ ਅਪਲੋਡ ਕਰ ਰਹੇ ਹਾਂ ਤੁਹਾਡੀ ਰਾਏ ਜਾਣਨ ਵਾਸਤੇ, ਠੀਕ ਹੈ ਜੀ। ਸੋ ਕਮੈਂਟਾਂ ਦੀ ਤੁਹਾਡੇ ਦੀ ਵੇਟ ਰਹੇਗੀ। Thank you so much.